ਜਾਲਾ ਪਿੰਡ।
ਬਾਈ ਜੀ, ਕੀ ਮੈਟਰ ਕੀ ਹੈਗਾ?
ਜੀ ਦੇਖੋ ਜੀ, ਜਨਾਨੀ ਨਾਲ ਮੇਰਾ ਤਲਾਕ ਹੋ ਗਿਆ ਤੇ ਉਹ ਮੇਰੇ ਘਰ ਵਿੱਚ ਧੱਕੇ ਨਾਲ ਵੜ ਗਈ ਤੇ ਮੈਨੂੰ ਉਹਦੇ ਜਾਨ ਤੋਂ ਖਤਰਾ ਆ ਤੇ ਉਹ ਬੰਦਿਆਂ ਨੂੰ ਨਾਲ ਲਾਈ ਫਿਰਦੀ ਆ।
ਕਿੰਨੇ ਕੀ ਹੈ ਜੀ?
ਇਹ ਮੇਰੇ ਭਰਾ ਦਾ ਕੇਸ ਚੱਲਦਾ ਸੀ ਜੀ, ਮਨਜੀਤ ਕੌਰ।
ਕਾਹਦਾ ਕੇਸ?
ਤਲਾਕ ਦਾ ਜੀ।
ਕਿਹਦੇ ਨਾਲ ਚੱਲ?
ਮਨਜੀਤ ਕੌਰ ਨਾਲ ਜੀ।
ਤੁਹਾਡੀ ਭਰਜਾਈ ਹੈ?
ਭਰਜਾਈ ਹੈ ਜੀ।
ਅੱਛਾ ਜੀ, ਕਦੋਂ ਵਿਆਹ ਹੋਇਆ ਸੀ?
ਇਹਨਾਂ ਦਾ ਵਿਆਹ 2005 ਚ ਹੋਇਆ ਸੀਗਾ ਤੇ 2012 ਚ ਇਹਨਾਂ ਦਾ ਤਲਾਕ ਹੋ ਚੁੱਕਿਆ ਸੀਗਾ ਜੀ।
ਕਿੱਥੇ ਹੋਇਆ ਸੀ ਜੀ ਤਲਾਕ?
ਪਟਿਆਲਾ ਕੋਰਟ 'ਚ ਹੋਇਆ ਜੀ।
ਕਾਗਜ਼ ਹੈਗੇ ਨੇ ਜੀ?
ਹਾਂਜੀ ਹਾਂ, ਸਾਡੇ ਕੋਲ ਸਾਰੇ ਡਾਕੂਮੈਂਟ ਆ ਜੀ।
ਠੀਕ ਹੈ ਜੀ।
ਹਾਂ, ਸਾਰੇ ਐਲੀਗੇਸ਼ਨ ਇਹਨੇ ਸਾਡੇ ਤੇ ਲਾਇਆ ਜੀ, ਮੇਰੇ ਫਾਦਰ ਸਾਹਿਬ ਤੇ ਵੀ ਲਾਇਆ ਜੀ ਇਹਨੇ ਐਲੀਗੇਸ਼ਨ ਬਹੁਤ ਜ਼ਿਆਦਾ ਲਾਏ ਸੀਗੇ।
ਅੱਛਾ ਜੀ।
ਮਤਲਬ ਸਾਰੇ ਕੇਸ ਅਸੀਂ ਬਰੀ ਹੋ ਗਏ ਸੀਗੇ।
ਤਲਾਕ ਕਿਵੇਂ ਨਿਬੜਿਆ ਸੀ ਜੀ? ਕੋਈ ਪੈਸੇ ਦਾ ਦੇਣ ਲੈਣ ਹੋਇਆ ਸੀ ਜਾਂ ਕਿਵੇਂ ਸੈਟਲਮੈਂਟ ਕਿਵੇਂ ਹੋਈ?
ਨਹੀਂ, ਕੋਈ ਪੈਸੇ ਦਾ ਦੇਣ ਲੈਣ ਹਜੇ ਕੋਈ ਨਹੀਂ ਹੋਇਆ ਜੀ। ਖਰਚਾ ਜ਼ਰੂਰ ਅਸੀਂ ਭਰਿਆ ਮੁੰਡਿਆਂ ਦਾ ਜੀ।
ਕਿੰਨਾ?
ਲਾਈ ਫਿਰਦੀ ਆ।
ਕਿੰਨੇ ਕ ਬੰਦੇ ਨੇ ਬਾਈ ਨਾਲ?
ਚਾਰ ਪੰਜ ਬੰਦਿਆਂ ਨੂੰ ਨਾਲ ਲਾਈ ਫਿਰਦੀ ਆ।
ਨਾਲੇ ਬੈਠੇ ਨੇ ਘਰ 'ਚ?
ਹਾਂ, ਨਾਲ ਹੀ ਰਹਿੰਦੇ ਨੇ, ਉਹਦੇ ਨਾਲ ਅੱਧੇ ਰਹਿੰਦੇ।
ਤੁਹਾਡਾ ਤਲਾਕ ਜਦੋਂ ਹੋਇਆ ਸੀ, ਉਸ ਤੋਂ ਬਾਅਦ ਤੁਸੀਂ ਇਕੱਲੇ ਹੀ ਰਹਿ ਰਹੇ ਹੋਗੇ?
ਹਾਂ, ਮੈਂ ਪਹਿਲਾਂ ਮੇਰੇ ਡੈਡੀ ਤੇ ਉਹਨਾਂ ਦੀ ਡੈਥ ਹੋ ਗਈ ਤੇ ਮੈਂ ਹੁਣ ਇਕੱਲਾ ਰਹਿ ਗਿਆ ਜੀ ਤੇ ਇਕੱਲੇ ਨੂੰ ਹੁਣ ਮੈਨੂੰ ਡਰਾਉਂਦੇ ਨੇ ਜੀ ਇਹ ਮੇਰੇ ਤਾਏ ਚਾਚਾ ਦੇ ਮੁੰਡੇ।
ਹੁਣ ਤੁਸੀਂ ਪਿੰਡ ਚੋਂ ਬਾਹਰ ਹੋ ਜੀ?
ਹਾਂ, ਪਿੰਡ ਚੋਂ ਬਾਹਰ ਹੈ ਜੀ।
ਤੁਸੀਂ ਸਰਪੰਚ ਨਾਲ ਨਹੀਂ ਗੱਲ ਕਰੀ ਵੀ ਮੈਨੂੰ ਐ ਧੱਕਾ ਕਰ ਰਹੇ ਨੇ?
ਸਰਪੰਚ ਨਾਲ ਆ ਜੀ, ਸਰਪੰਚ ਤਾਂ ਸਾਡੇ ਜੀ, ਨਵਾਂ ਸਰਪੰਚ ਤਾਂ ਸਾਡੇ ਨਾਲ ਆ ਜੀ।
ਅੱਛਾ।
ਪੰਚਾਇਤ।
ਕੀ ਕਹਿੰਦਾ ਸਰਪੰਚ ਵੀ ਗੱਲਬਾਤ ਕਰਾਂਗੇ ਕੋਈ ਉਹਨਾਂ ਨਾਲ?
ਸਰਪੰਚ ਕਹਿੰਦਾ ਜੀ ਕਰਾਂਗੇ ਜੀ, ਕੋਈ ਨੀ, ਤੁਸੀਂ ਕਰੋ।
ਤੁਸੀਂ ਹੁਣ ਪੁਲਿਸ ਕੋਲੇ ਗਏ ਸੀ ਜੀ ਬਿਆਨ ਵਗੈਰਾ?
ਹਾਂ ਜੀ।
ਪੁਲਿਸ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਨੇ ਜੀ ਹੁਣ ਫੈਸਲਾ ਰੱਖਿਆ ਜੀ।
ਕੈ ਤਰੀਕ ਰੱਖੀ?
6 ਤਰੀਕ ਦਾ।
ਹੁਣ ਮੰਗ ਕੀ ਕਰਦੇ ਹੋਗੇ ਤੁਸੀਂ, ਆਪਦੇ ਘਰੇ ਵਾਪਸ ਜਾਣਾ?
ਮੈਨੂੰ ਖਤਰਾ ਜੀ ਬਹੁਤ, ਮੈਨੂੰ ਮਾਰਦੇ ਨੇ, ਡਾਂਗਾਂ ਲੈ ਕੇ ਪੈਂਦੇ ਨੇ।
ਕੌਣ ਕੌਣ ਪੈਂਦਾ ਜੀ ਡਾਂਗਾਂ ਲੈ ਕੇ? ਨਾਮ ਦੱਸੋ ਬੰਦਿਆਂ ਦੇ ਇੱਕ।
ਜਨਾਨੀ ਲੈ ਕੇ ਆਉਂਦੀ ਹੈ ਜੀ ਬੰਦੇ ਆਪਦੇ ਪੇਕੇ ਤੋਂ। ਬਲਦੇਵ।
ਨਹੀਂ, ਜਨਾਨੀ ਦਾ ਕੀ ਨਾਮ ਹੈ ਜੀ?
ਮਨਜੀਤ ਕੌਰ।
ਰਹਿਣ ਵਾਲੀ ਕਿੱਥੇ ਦੀ ਹੈ ਜੀ?
ਇਹ ਰੀਠ ਉਹਦੀ ਦੀ ਆ, ਖੇੜਕੀ ਦੀ, ਪਿੰਡ ਖੇੜਕੀ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ ਹੈ ਜੀ। ਮੇਰਾ ਪਿੰਡ, ਪੇਕੇ ਮੇਰੇ ਜਾਲਾ ਨੇ ਜੀ।
ਕੀ ਮੈਟਰ ਕੀ ਹੈ ਜੀ?
ਇਹ ਮੇਰੇ ਭਰਾ ਦਾ ਕੇਸ ਚੱਲਦਾ ਸੀ ਜੀ, ਮਨਜੀਤ ਕੌਰ।
ਕਾਹਦਾ ਕੇਸ? ਕਾਹਦਾ ਕੇਸ?
ਤਲਾਕ ਦਾ ਜੀ।
ਕਿਹਦੇ ਨਾਲ ਚੱਲਦਾ?
ਮਨਜੀਤ ਕੌਰ ਨਾਲ ਜੀ।
ਤੁਹਾਡੀ ਭਰਜਾਈ ਹੈ?
ਭਰਜਾਈ ਹੈ ਜੀ।
ਅੱਛਾ ਜੀ, ਕਦੋਂ ਵਿਆਹ ਹੋਇਆ ਸੀ ਜੀ?
ਇਹਨਾਂ ਦਾ ਵਿਆਹ 2005 ਚ ਹੋਇਆ ਸੀਗਾ ਤੇ 2012 ਚ ਇਹਨਾਂ ਦਾ ਤਲਾਕ ਹੋ ਚੁੱਕਿਆ ਸੀਗਾ ਜੀ।
ਕਿੱਥੇ ਹੋਇਆ ਸੀ ਜੀ ਕੋਈ ਤਲਾਕ?
ਪਟਿਆਲਾ ਕੋਰਟ 'ਚ ਹੋਇਆ ਜੀ।
ਕਾਗਜ਼ ਹੈਗੇ ਨੇ ਜੀ ਤੁਹਾਡੇ?
ਹਾਂਜੀ ਹਾਂ, ਸਾਡੇ ਕੋਲ ਸਾਰੇ ਡਾਕੂਮੈਂਟ ਆ ਜੀ।
ਠੀਕ ਹੈ ਜੀ। ਤੇ ਫਿਰ ਕੀ?
ਹਾਂ, ਸਾਰੇ ਐਲੀਗੇਸ਼ਨ ਇਹਨੇ ਸਾਡੇ ਤੇ ਲਾਇਆ ਜੀ, ਮੇਰੇ ਫਾਦਰ ਸਾਹਿਬ ਤੇ ਵੀ ਲਾਇਆ ਜੀ ਇਹਨੇ ਐਲੀਗੇਸ਼ਨ ਬਹੁਤ ਜ਼ਿਆਦਾ ਲਾਏ ਸੀਗੇ।
ਅੱਛਾ ਜੀ।
ਮਤਲਬ ਸਾਰੇ ਕੇਸ ਅਸੀਂ ਬਰੀ ਹੋ ਗਏ ਸੀਗੇ।
ਤਲਾਕ ਕਿਵੇਂ ਨਿਬੜਿਆ ਸੀ ਜੀ? ਕੋਈ ਪੈਸੇ ਦਾ ਦੇਣ ਲੈਣ ਹੋਇਆ ਸੀ ਜਾਂ ਕਿਵੇਂ ਸੈਟਲਮੈਂਟ ਕਿਵੇਂ ਹੋਈ?
ਨਹੀਂ, ਕੋਈ ਪੈਸੇ ਦਾ ਦੇਣ ਲੈਣ ਹਜੇ ਕੋਈ ਨਹੀਂ ਹੋਇਆ ਜੀ। ਖਰਚਾ ਜ਼ਰੂਰ ਅਸੀਂ ਭਰਿਆ ਮੁੰਡਿਆਂ ਦਾ ਜੀ।
ਕਿੰਨਾ ਖਰਚ ਭਰਿਆ ਸੀ?
ਅਸੀਂ 5000 ਮਹੀਨੇ ਦਾ ਭਰਦੇ ਸੀਗੇ ਜੀ।
ਅੱਛਾ ਜੀ, ਉਦੋਂ।
ਹਾਂਜੀ ਹਾਂ।
ਤੇ ਕਿੰਨਾ ਚਿਰ ਹੋ ਗਿਆ ਜੀ ਤਲਾਕ ਨੂੰ?
ਤਲਾਕ ਨੂੰ ਹੁਣ 2012 ਚ ਹੋਇਆ ਸੀ ਵੀਰ ਜੀ।
ਠੀਕ, ਉਦੋਂ ਤੋਂ ਪੈਸੇ ਦੇ ਰਹੇ ਹੋ ਤੁਸੀਂ?
ਹਾਂਜੀ ਹਾਂ।
ਤੇ ਕਿੰਨੇ ਬੱਚੇ ਕਿੰਨੇ ਸੀ?
ਦੋ ਮੁੰਡੇ ਸੀਗੇ।
ਅੱਛਾ ਜੀ, ਤੇ ਹੁਣ ਫਿਰ ਮੈਟਰ ਕੀ ਹੋਇਆ ਜੀ? ਹੁਣ ਦੁਬਾਰੇ ਕੀ ਗੱਲ ਬਣੀ ਹੈ ਜੀ?
ਦੁਬਾਰੇ ਜੀ ਹੁਣ ਇੱਕ ਵਾਰ ਤਾਂ ਜੀ ਇਹਨਾਂ ਦਾ ਸਮਾਨ ਚੁਕਾਤਾ ਸੀਗਾ, ਪਹਿਲਾਂ ਇਹਨਾਂ ਨੇ ਜਿੰਦਾ ਤੋੜਿਆ ਜੀ ਸਾਡਾ, ਜਿੰਦਾ ਤੋੜ ਕੇ ਅੰਦਰ ਦਾਖਲ ਹੋ ਗਈ ਜੀ।
ਹਾਂ। ਜਾਲਾਂ ਪਿੰਡ ਜੀ?
ਹਾਂ, ਪਿੰਡ ਜਾਲਾ ਜੀ।
ਠੀਕ ਹੈ ਜੀ।
ਫਿਰ ਇੱਕ ਵਾਰ ਸਮਾਨ ਚੁਕਾਤਾ ਸੀਗਾ ਪੁਲਿਸ ਨੇ ਜੀ, ਕਾਰਵਾਈ ਕਰਕੇ ਜੀ।
ਹਾਂ। ਹਾਂ।
ਫਿਰ ਦੁਬਾਰਾ ਫਿਰ ਇਹਨਾਂ ਨੇ ਪਿੰਡ ਦੇ ਸਹਿਯੋਗ ਨਾਲ, ਮਤਲਬ ਸਾਡੇ ਤਾਏ ਚਾਚਿਆਂ ਦੇ ਮੁੰਡੇ ਨੇ ਜੀ ਨਾਲ, ਉਹਨਾਂ ਦੇ ਸਹਿਯੋਗ ਨਾਲ ਉਹ ਪੂਰਾ ਜ਼ੋਰ ਲਾ ਰੱਖਿਆ ਜੀ ਉਹਨਾਂ ਨੇ ਨਾਲ, ਉਹਦੇ ਦੇ ਲੱਗੀ ਹੋਈ ਆ ਜੀ, ਸ਼ੁਰੂ ਤੋਂ ਹੀ ਲੱਗਦੀ ਆ ਉਹਨਾਂ ਦੇ ਨਾਲ, ਤੇ ਉਹੀ ਕਰਵਾ ਰਹੇ ਨੇ ਜੀ ਸਾਰਾ ਕੁਝ।
ਹਾਂ। ਹਾਂ। ਨਹੀਂ, ਹੁਣ ਧੱਕੇ ਨਾਲ ਆ ਕੇ ਬਹਿ ਗਈ ਜੀ?
ਹਾਂ, ਧੱਕੇ ਨਾਲ ਆ ਕੇ ਬਹਿ ਗਈ ਜੀ ਮੇਰੇ ਭਰਾ।
ਨਹੀਂ, ਤੁਸੀਂ ਪੁੱਛਿਆ ਨਹੀਂ ਹੈਗਾ ਵੀ ਕੀ ਚੱਕਰ ਆ, ਕਿਉਂ ਬੈਠੀ ਆ, ਤੇਰਾ ਨਿਬੜ ਨਿਬੜਿਆ ਹੋਈ ਹੈ?
ਹਾਂਜੀ ਹਾਂ, ਧੱਕਾ ਕਰ ਰਹੇ ਨੇ ਜੀ, ਮਤਲਬ ਕਹਿ ਰਹੇ ਨੇ ਵੀ ਮੁੰਡਿਆਂ ਨੂੰ ਉਹ ਕਰੋ ਜੀ,
ਕੀ ਕਰੋ?
ਉਹਨਾਂ ਦਾ ਹੱਕ।
ਵੀ ਜਮਾ ਸਮਾਨ ਦਿਓ।
ਹੱਕ ਦਿਓ। ਹਾਂਜੀ।
ਕਿੰਨੇ ਬੱਚੇ ਕਿੰਨੇ ਨੇ ਜੀ?
ਦੋ ਮੁੰਡੇ ਆ ਜੀ।
ਅੱਛਾ, ਉਹ ਦੋ ਮੁੰਡੇ ਆ ਕੇ ਬਹਿ ਗਏ ਸੀ।
ਹਾਂਜੀ।
ਤੇ ਉਦੋਂ ਨਿਬੜਿਆ ਨਹੀਂ ਸੀ ਜੀ ਤਲਾਕ ਚ ਮੁੰਡਿਆਂ ਦਾ?
ਮੁੰਡਿਆਂ ਦਾ ਖਰਚਾ ਭਰ ਰਹੇ ਸੀਗੇ ਜੀ ਮਤਲਬ।
ਅੱਛਾ ਜੀ। ਤੇ ਹੁਣ ਉਹ ਲੇਡੀ ਹੈ ਜਿਹੜੀ, ਉਹ ਵੀ ਬੈਠੀ ਹੈ ਜੀ ਇੱਥੇ ਜਾਲਾ ਪਿੰਡ?
ਹਾਂਜੀ ਹਾਂ। ਹਾਂਜੀ, ਉਹ ਵੀ ਬੈਠੀ ਹੈ ਜੀ। ਨਾਲੇ ਐਸਓ ਸਾਹਿਬ ਨੇ ਕਿਹਾ ਸੀਗਾ ਇਹਦਾ ਤਲਾਕ ਹੋਇਆ ਹੋਇਆ, ਇਹਦਾ ਤਾਂ ਸਾਡੇ ਪਿੰਡ 'ਚ ਵੜਨ ਦਾ ਕੋਈ ਹੱਕ ਨਹੀਂ ਹੈਗਾ ਜੀ।
ਤੁਹਾਡਾ ਭਰਾ ਹੁਣ ਕਿੱਥੇ ਰਹਿ ਰਿਹਾ ਜੀ?
ਭਰਾ ਹੁਣ ਸਾਡੇ ਕੋਲ ਰਹਿ ਰਿਹਾ ਜੀ।
ਕੀ ਖਤਰਾ ਜੀ ਇਹਨੂੰ?
ਹਾਂ ਜੀ ਹਾਂ, ਇਹਦੀ ਜਾਨ ਨੂੰ ਖਤਰਾ ਜੀ, ਡੰਡੇ ਲੈ ਕੇ ਸੋਟੀਆਂ ਲੈ ਕੇ ਮਗਰ ਪੈਂਦੇ ਨੇ ਜੀ, ਧਮਕੀਆਂ ਦਿੰਦੇ ਨੇ ਜੀ, ਸਾਨੂੰ ਧਮਕੀਆਂ ਆ ਰਹੀਆਂ ਨੇ ਜੀ ਬਹੁਤ ਜ਼ਿਆਦੇ।
ਕੌਣ ਕੌਣ ਦਿੰਦਾ ਧਮਕੀਆਂ?
ਮੇਰੇ ਤਾਏ ਦਾ ਮੁੰਡਾ ਬਲਦੇਵ ਸਿੰਘ, ਤਾਏ ਦਾ ਮੁੰਡਾ ਜੀ ਗੁਰਪ੍ਰੀਤ ਸਿੰਘ ਤੇ ਚਾਚਾ ਮੇਰਾ ਜੰਗ ਸਿੰਘ, ਚਾਚੀ ਮੇਰੀ ਨਛੱਤਰ ਕੌਰ ਜੀ।
ਹਾਂ। ਹੂੰ। ਹੂੰ।
ਇਹਨਾਂ ਨੇ ਸਾਡਾ ਬਹੁਤ ਜੀਣਾ ਹਰਾਮ ਕਰਿਆ ਪਿਆ ਜੀ।
ਹੂੰ। ਕੋਈ ਕੰਪਲੇਂਟ ਕਰੀ ਹੈ ਤੁਸੀਂ ਥਾਣੇ?
ਹਾਂ, ਇਹਨਾਂ ਤੇ ਕਾਰਵਾਈ ਸਖਤ ਸਖਤ ਹੋਣੀ ਚਾਹੀਦੀ ਹੈ ਜੀ।
ਤੁਸੀਂ ਕੋਈ ਥਾਣੇ ਗਏ ਹੋ, ਕੰਪਲੇਂਟ ਦਿੱਤੀ ਹੈ ਕੋਈ ਥਾਣੇ?
ਹਾਂਜੀ ਹਾਂ, ਥਾਣੇ ਵੀ ਗਏ ਆ ਜੀ।
ਹਾਂ।
ਅਗਲਾ
ਕਿਹੜੇ ਥਾਣੇ ਦਿੱਤੀ ਹੈ ਜੀ ਕੰਪਲੇਂਟ?
ਪਸਿਆਣਾ ਥਾਣਾ ਜੀ।
ਕੋਈ ਗੱਲਬਾਤ ਹੋਈ ਪੁਲਿਸ ਮੁਲਾਜ਼ਮਾਂ ਦੇ ਨਾਲ? ਕੋਈ ਗੱਲਬਾਤ ਉਹਨਾਂ ਨੇ?
ਹਾਂਜੀ, ਪੁਲਿਸ ਮੁਲਾਜ਼ਮਾਂ ਨੂੰ ਉਹਨਾਂ ਨੇ ਕਿਸੇ ਨੂੰ ਮਤਲਬ ਸਾਡੀ ਉਹ ਹੈਲਪ ਕਰੀ ਉਹਨਾਂ ਨੇ, ਬਹੁਤ ਕਿਹਾ ਸਾਡੇ ਬਾਰੇ, ਮਤਲਬ ਉਹਨਾਂ ਦੀ ਚੱਲਣ ਨਹੀਂ ਦਈ ਹੈਗੀ ਜੀ ਇਹਨਾਂ ਨੇ।
ਹਾਂ। ਪੁਲਿਸ ਮੁਲਾਜ਼ਮਾਂ ਨੇ।
ਹਾਂਜੀ ਹਾਂ।
ਤੇ ਹੁਣ ਮੰਗ ਕੀ ਕਰਦੇ ਹੋ ਮੈਡਮ? ਤੁਹਾਡਾ ਭਾਈ?
ਮੇਰੇ ਭਾਈ ਦੀ ਸੁਣਵਾਈ ਹੋਣੀ ਚਾਹੀਦੀ ਹੈ ਜੀ, ਇਹਦੀ ਜਾਨ ਨੂੰ ਖਤਰਾ ਜੀ, ਇਹ ਪਿੰਡ 'ਚ ਨਹੀਂ ਵੜ ਸਕਦਾ ਹੈਗਾ।
ਹਾਂ।
ਉਹ ਬੰਦਿਆਂ ਨੂੰ ਲਈ ਬੈਠੀ ਹੈ ਜੀ ਉੱਥੇ ਪਿੰਡ ਦੇ ਵਿੱਚ, ਕੁੱਟਮਾਰ ਕਰਨਗੇ ਜੀ ਇਹਨੂੰ, ਇਹਦੀ ਜਾਨ ਨੂੰ ਬਹੁਤ ਖਤਰਾ ਜੀ।
ਜਾਇਦਾਦ ਕੀ ਕੁਛ ਹੈ ਜੀ ਜਿਹਤੇ ਕਬਜ਼ਾ ਕਰ ਰੱਖਿਆ ਹੈਗਾ ਉਹਨਾਂ ਨੇ?
6 ਵਿਸਵੇ ਦਾ ਪਲਾਟ ਹੈ ਜੀ, ਮੇਰੇ ਫਾਦਰ ਸਾਹਿਬ ਨੇ ਲਿਆ ਸੀਗਾ, ਉਹ ਖਰੀਦਿਆ ਸੀਗਾ ਮਤਲਬ, ਤੇ ਮੱਝਾਂ ਵਾਲਾ ਘਰ ਸੀਗਾ ਜੀ ਉਹ।
ਹਾਂ। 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 ਅੱਛਾ, ਘਰ ਹੋਰ ਘਰ ਵੀ ਹੈ ਰਹਿਣ ਵਾਲਾ ਕੋਈ?
ਹਾਂਜੀ ਹਾਂ, ਰਹਿਸ ਅੰਦਰਲੇ ਪਾਸੇ ਹੈ ਜੀ।
ਅੱਛਾ ਜੀ।
ਹਾਂਜੀ ਹਾਂ।
ਤੇ ਕਿੰਨੇ ਚਿਰ ਤੋਂ ਇਹਨੂੰ ਘਰੋਂ ਕੱਢ ਰੱਖਿਆ ਜੀ? ਹੁਣ ਘਰੇ ਕਿੰਨੇ ਚਿਰ ਤੋਂ ਇਹ ਬਾਹਰ ਹੈਗਾ ਘਰ?
ਹੋ ਗਏ ਹੋਣੇ 15 ਕੁ ਦਿਨ ਤਾਂ, 15 ਕੁ ਦਿਨ ਹੋ ਗਏ ਜੀ, ਮਤਲਬ ਸਾਡੇ ਕੋਲ ਹੀ ਰਹਿ ਰਿਹਾ ਜੀ ਇਹ।
ਅੱਛਾ। ਅੱਛਾ।
ਹਾਂ।
ਦੇ ਵਿੱਚ ਇੱਕ ਜਿਹੜਾ ਹੈਗਾ ਡਿਵੋਰਸ ਕੇਸ ਸੀਗਾ, ਉਸ ਦਾ ਕੀ ਅਪਡੇਟ ਹੈਗਾ ਜੀ ਉਹਦੇ ਵਿੱਚ?
ਉਹ ਜਿਹੜੇ ਕੁੜੀ ਵਾਲੇ ਜਾ ਕੇ ਧੱਕੇ ਨਾਲ ਬੈਠੇ ਆ ਉਹ ਵਾਲਾ,
ਜੀ।
ਉਹਨਾਂ ਨੂੰ ਸਮਝਾਇਆ ਸੀਗਾ ਵੀ ਬੇਵਕੂਫੀ ਨਾ ਕਰੋ, 2012 ਤੋਂ ਤੁਹਾਡਾ ਡਾਈਵੋਰਸ ਹੋਇਆ। ਉਹ ਕਹਿੰਦੇ ਅਸੀਂ ਹਾਈ ਕੋਰਟ 'ਚ ਅਪੀਲ ਪਾਈ ਸੀ, ਉਹ ਸਾਡੀ ਕਿਸੇ ਅੱਗੇ ਤਰੀਕ 'ਚ ਲੱਗੀ ਨੇੜੇ ਤੇੜੇ, ਤੇ 5/8 ਦਾ ਇਹਨਾਂ ਦਾ ਕੋਈ ਇੱਥੇ ਲੋਕਲ ਕੋਰਟ 'ਚ ਖਰਚੇ ਦਾ ਕੇਸ ਸੀਗਾ।
ਹੂੰ ਹੂੰ ਹੂੰ
ਉਹ ਕਹਿੰਦੇ ਖਰਚੇ ਦਾ ਕੇਸ ਅਸੀਂ ਵਿਡਰਾਅ ਕਰ ਲੈਂਦੇ ਹਾਂ।
ਹੂੰ
ਅਸੀਂ ਰੱਖਿਆ 6 ਜਾਂ 7 ਨੂੰ, ਅਸੀਂ ਕੋਰਟ ਦਾ ਆਰਡਰ ਲਿਆ, ਫਿਰ ਜੋ ਹੋਊਗਾ ਦੇਖੀ ਜਾਊਗੀ, ਬੈਠ ਕੇ ਗੱਲ ਕਰ ਲਾਂਗੇ।
ਹੂੰ ਹੂੰ।
ਪਰ ਉਹ ਵੀ ਨਜਾਇਜ਼ ਹੀ ਕਰ ਰਹੇ ਨੇ ਮੁੰਡੇ ਵਾਲੇ, ਕੁੜੀ ਵਾਲੇ।
ਸਰ, ਮੁੰਡੇ ਵਾਲੇ ਕਹਿ ਰਹੇ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕਿ ਮੁੰਡੇ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਨੇ ਜਾਂ ਡਿਵੋਰਸ ਹੀ ਹੋ ਚੁੱਕਿਆ ਹੈ।
ਗਲਤ ਹੈ, ਜਿਹੜੀ ਚੀਜ਼ ਦਾ ਇੱਕ ਵਾਰੀ ਨਿਬੜ ਹੀ ਚੁੱਕਿਆ, ਫਿਰ ਬਾਰ-ਬਾਰ ਉਹਨੂੰ ਚੱਕਣਾ ਤਾਂ ਗਲਤ ਗੱਲ ਹੈ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਸਰ?
ਅਸੀਂ ਉਹਨਾਂ ਨੂੰ ਟਾਈਮ ਦਿੱਤਾ, ਪੰਚਾਇਤੀ ਬੰਦੇ ਨਾਲ ਟਾਈਮ ਲੱਗੇਗਾ, ਜੇ ਨਹੀਂ ਨਿਬੜਿਆ।
ਜੀ।